ਸਤਿਨਾਮ ਵਾਹਿਗੁਰੂ। ਬੋਲੇ ਸੋ ਨਿਹਾਲ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਪਿਛਲੇ ਸਾਲ ਵੀ ਲਗਾਇਆ ਸੀ ਵੀਜ਼ਾ, ਪਿਛਲੀ ਵਾਰ ਨਹੀਂ ਲੱਗਾ, ਇਸ ਵਾਰ ਮਹਾਰਾਜ ਦੀ ਅਪਾਰ ਕਿਰਪਾ ਹੋਈ ਹੈ ਤੇ ਵੀਜ਼ਾ ਲੱਗ ਗਿਆ। ਗੁਰੂ ਨਾਨਕ ਦੇਵ ਦੇ ਗੁਰਪੁਰਬ ਤੇ ਪੰਜਾ ਸਾਹਿਬ ਜਾਇਆ ਕਰਦੇ ਆ।
ਮਹਾਰਾਜ, ਕੋਲਾਂ ਤਰ ਗਈਆਂ ਸਾਡੀਆਂ।
ਵਾਹ ਜੀ ਵਾਹ।
ਵਾਹ, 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 ਵਾਹ। ਤੇ ਤਿੰਨ ਵਾਰੀ ਅਪਲਾਈ ਕੀਤਾ ਪਹਿਲੇ। ਜੀ। ਤੀਜੀ ਵਾਰੀ ਉਹ ਨੰਬਰ ਆਇਆ ਅੱਜ। ਤੇ ਮੈਂ
ਬਹੁਤ ਬਹੁਤ ਮੁਬਾਰਕ ਹੈ ਤੁਹਾਨੂੰ ਵੀ।
ਲੱਗ ਰਿਹਾ ਇੱਥੇ ਸਾਡਾ ਸ਼ਮਸ਼ੇਰ ਸਿੰਘ ਦੇ ਅਸੀਂ ਬਹੁਤ ਅਤੀ ਧੰਨਵਾਦ ਹੈ, ਨਾਲੇ ਆਪਣੇ ਪਾਕਿਸਤਾਨ ਗੌਰਮੈਂਟ ਦੇ, ਇੰਡੀਆ ਗੌਰਮੈਂਟ ਦੇ ਬਹੁਤ ਹੀ ਅਸੀਂ ਅਤੀ ਧੰਨਵਾਦ ਕਰਦੇ ਹਾਂ ਕਿ ਜਿਹੜੇ ਕਿ ਸਾਨੂੰ ਯਾਤਰਾ ਵਾਸਤੇ ਇੱਥੋਂ ਰਵਾਨਗੀ ਕਰ ਰਹੇ ਨੇ।
ਇਹਨਾਂ ਦੀ ਯਾਤਰਾ ਜਿਹੜੀ ਹੈ ਉਹ ਸੰਪੂਰਨ ਹੋਵੇ ਵਧੀਆ ਤਰੀਕੇ ਦੇ ਨਾਲ।
ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ, ਜੋ ਆਪਣੇ ਪਾਵਨ ਪਵਿੱਤਰ ਜਨਮ ਸ਼ਤਾਬਦੀ ਦੇ ਉੱਤੇ ਆਪਣੇ ਪਾਵਨ ਜਨਮ ਸਥਾਨ ਸ੍ਰੀ ਨਨਕਾਣਾ ਸਾਹਿਬ ਅਤੇ ਹੋਰ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਸੰਗਤਾਂ ਨੂੰ ਬਖਸ਼ੇ ਹਨ ਕਿ ਸੰਗਤਾਂ ਉਤਸ਼ਾਹ ਕਰਕੇ ਉਹਨਾਂ ਪਾਵਨ ਸਥਾਨਾਂ ਦੇ ਦਰਸ਼ਨ ਕਰਨ ਵਾਸਤੇ, ਯਾਤਰਾ ਕਰਨ ਵਾਸਤੇ, ਉੱਥੇ ਨਤਮਸਤਕ ਹੋਣ ਵਾਸਤੇ ਜੰਮੂ ਤੋਂ ਰਵਾਨਗੀ ਕਰ ਰਹੀਆਂ ਹਨ। ਉਂਝ ਤਾਂ ਅਸੀਂ ਰੋਜ਼ ਜਦੋਂ ਵੀ ਅਰਦਾਸ ਕਰਦੇ ਹਾਂ, ਇਹ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਗੁਰਧਾਮਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ ਹੈ, ਤਿਨ੍ਹਾਂ ਦੇ ਦਰਸ਼ਨ ਦੀਦਾਰੇ ਤੇ ਸੇਵਾ ਸੰਭਾਲ ਖਾਲਸਾ ਪੰਥ ਨੂੰ ਬਖਸ਼ੋ ਜੀ। ਤੋ ਹਰ ਸਿੱਖ ਇਹ ਉਮੰਗ ਰੱਖਦਾ ਹੈ, ਇੱਛਾ ਰੱਖਦਾ ਹੈ ਕਿ ਜਿੱਥੇ ਅਸੀਂ ਭਾਰਤ ਦੇ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਜਦੋਂ ਜੀ ਕਰੇ ਉਦੋਂ ਕਰਦੇ ਹਾਂ, ਕੋਈ ਦਿੱਕਤ ਨਹੀਂ ਆਉਂਦੀ। ਇੱਕ ਵਹਿਮ ਹੈ, ਇੱਕ ਭਰਮ ਹੈ, ਜਿਹੜਾ ਕਿ ਕਾਫੀ ਸਮੇਂ ਤੋਂ ਇਹ ਚੱਲਦਾ ਆ ਰਿਹਾ ਸੀ ਕਿ ਜਿਹੜਾ ਕੋਈ ਪਾਕਿਸਤਾਨ ਚੱਕਰ ਲਾ ਕੇ ਆਏਗਾ, ਉਸ ਦੇ ਪਾਸਪੋਰਟ ਤੇ ਸਟੈਂਪ ਲੱਗ ਜਾਏਗੀ ਤੇ ਉਸ ਦਾ ਕਿਤੇ ਵੀਜ਼ਾ ਹੋਰ ਨਹੀਂ ਲੱਗੇਗਾ। ਐਸੀ ਕਤਈ ਤੌਰ ਦੇ ਉੱਤੇ ਕੋਈ ਬਾਤ ਨਹੀਂ ਹੈ, ਕਿਉਂਕਿ ਇਹ ਬਾਤ ਅਸੀਂ ਕਈ ਵਾਰ ਜਦੋਂ ਗੁਰੂ ਨਾਨਕ ਸਾਹਿਬ ਦਾ ਪਾਵਨ ਪਵਿੱਤਰ ਦਿਹਾੜਾ ਹੁੰਦਾ ਹੈ, ਉਦੋਂ ਪਾਕਿਸਤਾਨ ਦੀ ਸਰਕਾਰ ਵੀ ਉੱਥੇ ਹੁੰਦੀ ਹੈ ਉਸ ਵੱਡੇ ਫੰਕਸ਼ਨ ਵਿੱਚ। ਉੱਥੇ ਵੀ ਇਹ ਸਵਾਲ ਆਏ ਅਤੇ ਉਹਨਾਂ ਵੱਲੋਂ ਜਵਾਬ ਵੀ ਆਏ ਕਿ ਕਿਸੇ ਕਿਸਮ ਦਾ ਕੋਈ ਸ਼ੰਕਾ ਭਰਮ ਨਹੀਂ, ਐਸੀ ਕੋਈ ਬਾਤ ਨਹੀਂ ਹੈ। ਕਿਉਂਕਿ ਮੈਂ ਕਹਿ ਦਿਆਂ ਕਿ ਅੱਧਾ ਪਾਕਿਸਤਾਨ ਜਿਹੜਾ ਉਹ ਫੋਰਨ ਕੰਟਰੀ ਵਿੱਚ ਬੈਠਾ ਹੋਇਆ ਹੈ। ਜੇ ਉਹਨਾਂ ਵਾਸਤੇ ਕੋਈ ਪਾਬੰਦੀ ਨਹੀਂ ਪਾਕਿਸਤਾਨ ਦੇ ਬਾਸ਼ਿੰਦਿਆਂ ਵਾਸਤੇ, ਤੇ ਅਸੀਂ ਤੇ ਗੁਰੂ ਘਰਾਂ ਵਿੱਚ ਜਾਣਾ ਹੈ, ਨਤਮਸਤਕ ਹੋਣਾ ਹੈ। ਲਿਮਟਿਡ ਪਲੇਸਿਸ ਹੁੰਦੀਆਂ ਨੇ, ਲਿਮਟਿਡ ਸਮਾਂ ਹੁੰਦਾ ਹੈ ਅਤੇ ਸਾਡੇ ਉੱਤੇ ਸਿਕਿਉਰਿਟੀ ਇੰਨੀ ਹੁੰਦੀ ਹੈ ਕਿ ਅਗਰ ਸਾਡਾ ਜੋ ਇੰਡੀਆ ਤੋਂ 5000 ਬੰਦਾ ਜਾਂਦਾ ਹੈ ਤਾਂ ਉੱਥੇ 20,000 ਉਹਨਾਂ ਦੀ ਸਿਕਿਉਰਿਟੀ ਜਿਹੜੀ ਹੈ ਉਹ ਤਾਇਨਾਤ ਹੁੰਦੀ ਹੈ ਸਾਡੇ ਉੱਤੇ। ਸਾਡੇ ਵਾਸਤੇ ਸਾਨੂੰ ਕੋਈ ਰਿਸਕ ਵੀ ਨਹੀਂ। ਅਸੀਂ ਬੜੇ ਆਰਾਮ ਨਾਲ, ਬੜੇ ਖੁੱਲ੍ਹੇ ਦਿਲ ਨਾਲ ਹਰ ਥਾਂ ਜਾ ਕੇ ਅਸੀਂ ਦਰਸ਼ਨ ਦੀਦਾਰੇ ਕਰਦੇ ਹਾਂ ਅਤੇ ਲੋਕਾਂ ਨਾਲ ਧਾਰਮਿਕ ਤੌਰ ਦੇ ਉੱਤੇ ਗੱਲਬਾਤ ਕਰਦੇ ਹਾਂ। ਇੱਕ ਬਾਤ ਮੈਂ ਜ਼ਰੂਰ ਕਹਿ ਦਿਆਂ ਕਿ ਉਸ ਵਿਅਕਤੀ ਵਾਸਤੇ ਦਿੱਕਤ ਬਣ ਸਕਦੀ ਹੈ ਜਿਹੜਾ ਵਿਅਕਤੀ ਜਾ ਕੇ ਉੱਥੋਂ ਦੇ ਕੁਝ ਅਜਿਹੇ ਬੰਦਿਆਂ ਨਾਲ ਜਿਹੜੇ ਕੋਈ ਸਿਆਸੀ ਹੋਣਗੇ ਜਾਂ ਕੋਈ ਆਰਮੀ ਦੇ ਨਾਲ ਤਾਅਲੁਕਾਤ ਰੱਖਦੇ ਹੋਣਗੇ, ਉਹਨਾਂ ਬਾਰੇ ਕੋਈ ਪੁੱਛਗਿੱਛ ਕਰੇਗਾ ਤੇ ਉਸ ਦੀ ਸਿਕਿਉਰਿਟੀ ਉੱਥੇ ਵੀ ਹੋਏਗੀ ਤੇ ਇੱਥੇ ਵੀ ਹੋਏਗੀ। ਇਹ ਗੱਲ ਯਾਦ ਰੱਖਣੀ। ਮੈਂ ਹਰ ਵਾਰੀ ਇਹ ਗੱਲ ਕਹਿ ਕੇ ਭੇਜਦਾ ਹਾਂ ਕਿ ਅਸੀਂ ਸਿਰਫ ਯਾਤਰਾ ਤੇ ਯਾਤਰਾ ਕਰਨ ਵਾਸਤੇ ਜਾ ਰਹੇ ਹਾਂ, ਗੁਰੂ ਧਾਮਾਂ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ, ਨਾ ਕਿ ਕਿਸੇ ਦੇ ਸਰਕਾਰੀ ਜਾਂ ਕੋਈ ਪੋਲੀਟੀਕਲ ਏਜੰਟ ਬਣ ਕੇ। ਇਹ ਜ਼ਿੰਮੇਵਾਰੀ ਇਹਨਾਂ ਨੂੰ ਦਿੱਤੀ ਜਾਂਦੀ।
ਬੋਲੇ ਸੋ ਨਿਹਾਲ।
ਹਾਂ, ਪ੍ਰਧਾਨ ਸਾਹਿਬ।
ਇਹਨਾਂ ਦੇ ਨਾਲ ਨਾਲ ਇਹਨਾਂ ਦਾ ਇੱਕ ਸਹਾਇਕ ਸਾਥੀ, ਉਹਨਾਂ ਨੂੰ ਵੀ ਅਸੀਂ ਇੱਥੋਂ ਹੀ ਮੁਕੱਰਰ ਕਰਕੇ ਭੇਜਦੇ ਹਾਂ। ਤੋ ਉਹ ਸਾਥੀ ਸਰਦਾਰ ਕੁਲਬੀਰ ਸਿੰਘ ਜੀ, ਉਹ ਵੀ ਅੱਗੇ ਆ ਜਾਣ।
ਅੱਗੇ ਆ ਜਾਓ ਭਾਈ।
ਕੁਲਬੀਰ ਸਿੰਘ ਜੀ, ਆਓ ਜੀ ਅੱਗੇ।
ਸਾਹਮਣੇ ਆ ਜਾਓ।
ਬੋਲੇ ਸੋ ਨਿਹਾਲ।
ਸੰਗਤ ਜੋ ਇੱਥੋਂ ਜਾ ਰਹੀ ਹੈ, ਕਿਸੇ ਦੀ ਵਿਦਵਤਾ ਦੇ ਉੱਤੇ ਅਤੇ ਕਿਸੇ ਦੀ ਪ੍ਰਤਿਸ਼ਠਾ ਦੇ ਉੱਤੇ ਸ਼ੰਕਾ ਨਹੀਂ ਕੀਤਾ ਜਾ ਸਕਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਕੋਈ ਜ਼ਿਆਦਾ ਕਹਿਣ ਦੀ ਜ਼ਰੂਰਤ ਨਹੀਂ ਹੈ ਕਿ ਦੁਬਾਰਾ ਮੁੜ ਕੇ ਰਿਪੀਟ ਕਰੀਏ। ਜੋ ਕੁਝ ਕਹਿਣਾ ਚਾਹੁੰਦੇ ਸਾਂ, ਜੋ ਮੈਂ ਕਹਿਣਾ ਸੀ, ਉਹ ਵੀਰ ਸ਼ਮਸ਼ੇਰ ਸਿੰਘ ਜੀ ਕਹਿ ਬੈਠੇ ਨੇ। ਇਸ ਕਰਕੇ ਜੋ ਉਹਨਾਂ ਦੇ ਵਿਊ ਸਨ, ਜੋ ਉਹਨਾਂ ਨੇ ਕਿਹਾ, ਉਹੀ ਸਾਡੇ ਹਨ। ਤੇ ਇਸ ਕਰਕੇ ਅਸੀਂ ਉਹਨਾਂ ਕਹੀਏ ਤੇ ਅਸੀਂ ਤੁਹਾਡੀ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਕਿ ਜਿਹੜੇ ਤੁਸੀਂ ਉਪਰਾਲਾ ਕਰਕੇ ਆਪਣੇ ਡਿਸਟ੍ਰਿਕਟ ਕਮੇਟੀ ਦੇ ਜਾਂ ਸ਼ਮਸ਼ੇਰ ਸਿੰਘ ਜੀ ਨੂੰ ਜਾਂ ਬਾਕੀ ਇਹਨਾਂ ਦੇ ਸਾਥੀਆਂ ਨਾਲ ਮਿਲ ਕੇ ਆਪਣੇ ਅਪਲਾਈ ਕਰਕੇ ਗੁਰੂ ਘਰ ਧਾਮਾਂ ਦੇ ਦਰਸ਼ਨ ਕਰਨ ਵਾਸਤੇ ਆਪਣੇ ਉਪਲਬਧ ਹੁੰਦੇ ਹੋ। ਤੇ ਮੈਂ ਜ਼ਿਆਦਾ ਕੋਈ ਕਹਿੰਦਾ ਨਾ ਹੋਇਆ, ਪ੍ਰਧਾਨ ਸਾਹਿਬ ਨੂੰ ਅਤੇ ਮੀਤ ਪ੍ਰਧਾਨ ਸਾਹਿਬ ਨੂੰ, ਦੋਵਾਂ ਨੂੰ ਕਹਿੰਦੇ ਹਾਂ ਕਿ ਇਹ ਆਪਣੇ ਵਿਚਾਰ ਜਿਹੜੇ ਨੇ ਤੁਹਾਡੇ ਅੱਗੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ।
ਵਾਹਿਗੁਰੂ
ਸਾਈਡ ਆ ਜਾਓ ਜੀ।
ਇਹ
ਆ ਰਹੇ, ਆ ਰਹੇ।
ਕਿੱਧਰ ਗਏ?
हाँ।
ਕਿੱਧਰ ਗਏ?
सर, ਕੀ ਕਹੋਗੇ, ਜਿਸ ਤਰ੍ਹਾਂ से आज पाकिस्तान ਵਾਸਤੇ ਗੁਰਦੁਆਰਾ ਨਨਕਾਣਾ ਸਾਹਿਬ ਸੇ ਜੱਥਾ ਰਵਾਨਾ ਹੋਏਗਾ?
ਸਟਾਰਟ ਹੋ ਗਿਆ। ਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਾਹਰ ਪੀਰ ਜਗਤ ਗੁਰੂ ਬਾਬਾ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਪਰਥਾਏ ਅਸੀਂ ਸ਼ਬਦ ਪੜ੍ਹਦੇ ਹਾਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ, ਜਿਹਦੇ ਵਿੱਚ ਉਹ ਸਤਿਗੁਰੂ ਜੀ ਦੇ ਪਰਥਾਏ ਇਹ ਗੱਲ ਵੀ ਕਹਿੰਦੇ ਨੇ, "ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ, ਜਗ ਚਾਨਣ ਹੋਆ।" ਸੋ ਐਸੇ ਦੀਨ ਦਿਆਲ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਜੋ 5 ਨਵੰਬਰ ਨੂੰ 2025 ਨੂੰ ਆਇਆ ਹੈ, ਔਰ ਉਸੇ ਹੀ ਸੰਦਰਭ ਦੇ ਵਿੱਚ ਜੰਮੂ ਕਸ਼ਮੀਰ ਔਰ ਭਾਰਤ ਔਰ ਦੁਨੀਆ ਭਰ ਦੇ ਵਿੱਚੋਂ ਵਸਦੇ ਸਿੱਖ ਸਤਿਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਉਸ ਪਾਵਨ ਪਵਿੱਤਰ ਧਰਤੀ ਦੇ ਉੱਤੇ ਨਤਮਸਤਕ ਹੁੰਦੇ ਨੇ, ਜਿਸ ਅਰਦਾਸ ਨੂੰ ਅਸੀਂ ਰੋਜ਼ ਜਦੋਂ ਵੀ ਗੁਰੂ ਕਾ ਸਿੱਖ, ਜਦੋਂ ਵੀ ਪੰਥ ਦੀ ਅਰਦਾਸ ਹੁੰਦੀ ਹੈ, ਉਸ ਅਰਦਾਸ ਦੇ ਵਿੱਚ ਅਸੀਂ ਇਸ ਨੂੰ ਯਾਦ ਕਰਦੇ ਹਾਂ ਔਰ ਮੰਗ ਕਰਦੇ ਹਾਂ ਬਹਿਬਲਤਾ ਦੇ ਨਾਲ ਕਿ ਸਾਨੂੰ ਦਰਸ਼ਨ ਦੀਦਾਰ ਉਸ ਮਾਲਕ ਪ੍ਰਮਾਤਮਾ ਪਰਮੇਸ਼ਵਰ ਦੇ, ਉਸ ਗੁਰੂ ਨਾਨਕ ਬਾਬੇ ਦੀ ਜਿੱਥੇ ਚਰਨ ਛੋਹ ਧਰਤੀ, ਜਿੱਥੇ ਆਗਮਨ ਦੀ ਧਰਤੀ ਸੀ, ਉਹ ਪ੍ਰਾਪਤ ਹੋਣ। ਸੋ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਸਰਦਾਰ ਸ਼ਮਸ਼ੇਰ ਸਿੰਘ ਜੀ ਝੁਆਲਵੀ, ਜਿਨ੍ਹਾਂ ਨੇ ਦੱਸਿਆ ਕਿ ਲਗਭਗ 25 ਸਾਲ ਤੋਂ ਉਹ ਇਹ ਸੇਵਾ ਨਿਭਾ ਰਹੇ ਨੇ, ਇੱਥੋਂ ਦੀਆਂ ਜਿਹੜੀਆਂ ਸੰਗਤਾਂ ਹਨ ਜੰਮੂ ਕਸ਼ਮੀਰ ਦੀਆਂ, ਉਹ ਨਤਮਸਤਕ ਹੋਣ ਜਾਂਦੀਆਂ ਨੇ। ਅੱਜ 94 ਜੋ ਸਾਡੇ ਦੇ ਬਸ਼ਿੰਦੇ ਨਾਗਰਿਕ ਹਨ, ਜੋ ਜਿਹੜੀ ਸੰਗਤਾਂ ਹਨ, ਉਹ ਦਰਸ਼ਨਾਂ ਦੇ ਰੂਪ ਵਿੱਚ ਜਾ ਰਹੀਆਂ ਨੇ। ਮੈਂ ਕਹਾਂਗਾ ਕਿ ਸਭ ਤੋਂ ਪਹਿਲਾਂ ਉਹ ਬਹੁਤ ਵਡਭਾਗੇ ਨੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੀ ਜਿਹੜੀ ਇਹ ਰੋਜ਼ ਦੀ ਅਰਦਾਸ ਹੈ, ਇਹ ਨਜ਼ਦੀਕ ਹੋ ਕੇ ਸਰਵਣ ਕੀਤੀ ਹੈ।
ਇਸ ਵੇਲੇ ਮੈਂ ਗੁਰਦੁਆਰਾ ਬਾਬਾ ਫਤਿਹ ਸਿੰਘ ਜੀ ਗਾਂਧੀ ਨਗਰ ਵਿਖੇ ਪਹੁੰਚਿਆ ਹੋਇਆ ਹਾਂ, ਜਿੱਥੇ ਕਿ ਸ੍ਰੀ ਨਨਕਾਣਾ ਸਾਹਿਬ ਜੋ ਯਾਤਰਾ ਜਿਹੜੀ ਹੈ ਜੰਮੂ ਦੇ ਜਿਹੜੇ ਸੰਗਤ ਹੈ ਉਹ ਜਾ ਰਹੀ ਹੈ। ਆਪ ਜੀ ਮੇਰੇ ਪਿੱਛੇ ਦੇਖ ਰਹੇ ਹੋ ਕਿ ਤਸਵੀਰਾਂ ਦੇ ਵਿੱਚ ਇਹ ਸਾਰੀ ਸੰਗਤ ਜਿਹੜੀ ਹੈ ਇਹ ਸ੍ਰੀ ਨਨਕਾਣਾ ਸਾਹਿਬ ਦੀ ਯਾਤਰਾ ਦੇ ਲਈ ਜਾ ਰਹੀ ਹੈ। ਆਪ ਜੀ ਨੂੰ ਦੱਸ ਦਈਏ ਕਿ ਇਹ ਜੋ ਸਾਰੀ ਸੰਗਤ ਹੈ, ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਸਾਰੀ ਸੰਗਤ ਦਾ ਜਿਹੜਾ ਵੀਜ਼ਾ ਹੈ ਲਗਭਗ 94 ਜਿਹੜੀ ਨੰਬਰ ਦਾ ਵੀਜ਼ਾ ਲੱਗਿਆ ਸੀ, 94 ਲੋਕਾਂ ਦਾ ਵੀਜ਼ਾ ਲੱਗਿਆ ਸੀ, ਲੇਕਿਨ 94 ਦੇ ਵਿੱਚੋਂ 88 ਜਿਹੜੇ ਬੰਦੇ ਨੇ ਉਹ ਅੱਜ ਜੰਮੂ ਗੁਰਦੁਆਰਾ ਸ਼੍ਰੀ ਬਾਬਾ ਫਤਿਹ ਸਿੰਘ ਜੀ ਗਾਂਧੀ ਨਗਰ ਵਿੱਚੋਂ ਇਹ ਇੱਥੋਂ ਯਾਤਰਾ ਦੇ ਲਈ, ਜੋ ਪਾਕਿਸਤਾਨ ਵੱਲ ਯਾਤਰਾ ਜਾਵੇਗੀ, ਉਹਦੇ ਲਈ ਰਵਾਨਾ ਹੋ ਰਹੇ ਨੇ ਔਰ ਉਮੀਦ ਕਰਦੇ ਹਾਂ ਕਿ ਇਹਨਾਂ ਦੀ ਯਾਤਰਾ ਜਿਹੜੀ ਹੈ ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਔਰ ਅੱਛੇ ਤਰੀਕੇ ਦੇ ਨਾਲ ਜਿਹੜੀ ਹੈ ਉਹ ਪੂਰੀ ਹੋਵੇ ਔਰ ਇਹ ਪੂਰੇ ਜੋ ਵੀ ਗੁਰੂ ਧਾਮ ਨੇ ਪਾਕਿਸਤਾਨ ਦੇ ਵਿੱਚ, ਉਹਨਾਂ ਦੀ ਦਰਸ਼ਨ ਕਰਕੇ ਆਉਣ ਅਤੇ ਅਰਦਾਸ ਕਰਕੇ ਆਉਣ। ਔਰ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਪਾਕਿਸਤਾਨ ਦੇ ਦਰਸ਼ਨਾਂ ਦੇ ਲਈ ਅਸੀਂ ਅਰਦਾਸ ਦੇ ਵਿੱਚ ਵੀ ਕਹਿੰਦੇ ਹਾਂ ਕਿ ਜਿਨ੍ਹਾਂ ਗੁਰਧਾਮਾਂ ਤੋਂ ਵਿਛੋੜਿਆ ਗਿਆ ਹੈ, ਉਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਤੋਂ ਇਹ ਕਿਸਮਤ ਵਾਲੇ ਨੇ ਸਾਰੇ, ਜਿਨ੍ਹਾਂ ਦੀ ਅੱਜ ਜਿਹੜੇ ਵੀਜ਼ੇ ਨੇ ਉਹ ਪਾਕਿਸਤਾਨ ਦੇ ਲੱਗੇ ਨੇ। ਔਰ ਅਸੀਂ ਉਮੀਦ ਕਰਾਂਗੇ ਕਿ ਇਹਨਾਂ ਦੀ ਜਿਹੜੀ ਯਾਤਰਾ ਹੈ ਉਹ ਬੜੀ ਹੀ ਅੱਛੇ ਔਰ ਸੁਚੱਜੇ ਢੰਗ ਦੇ ਨਾਲ ਜਿਹੜੀ ਹੈ ਸੰਪੂਰਨ ਹੋਏਗੀ ਔਰ ਇਹ ਸਾਰੇ ਗੁਰੂ ਧਾਮਾਂ ਦੇ, ਜਿਹੜੇ ਵੀ ਪਾਕਿਸਤਾਨ ਦੇ ਵਿੱਚ ਗੁਰੂ ਧਾਮ ਹਨ, ਉਹਨਾਂ ਦੇ ਦਰਸ਼ਨ ਕਰਕੇ ਜਿਹੜਾ ਹੈ ਉਹ ਮੁੜ ਕੇ ਜੰਮੂ ਦੇ ਵਿੱਚ ਪਰਤਣਗੇ। ਆਪ ਜੀ ਨੂੰ ਦੱਸ ਦਈਏ ਕਿ ਥੋੜ੍ਹੀ ਦੇਰ ਤੱਕ ਅਰਦਾਸ ਕੀਤੀ ਜਾਵੇਗੀ ਔਰ ਇੱਥੋਂ ਜਿਹੜੀ ਇਹ ਗੱਡੀ ਹੈ ਜਿਹੜੀ ਉਹ ਰਵਾਨਾ ਹੋਵੇਗੀ। ਔਰ ਸਭ ਤੋਂ ਵੱਡੀ ਗੱਲ ਕਿ ਪਾਕਿਸਤਾਨ ਜਦੋਂ ਇਹ ਐਂਟਰ ਕਰਨਗੇ ਤਾਂ ਸਭ ਤੋਂ ਪਹਿਲਾਂ ਨਨਕਾਣਾ ਸਾਹਿਬ ਵਿਖੇ ਜਾਣਗੇ। ਨਨਕਾਣਾ ਸਾਹਿਬ 2 ਦਿਨ ਦਾ ਸਟੇ ਹੈ। ਉਸ ਤੋਂ ਬਾਅਦ ਜਿਹੜਾ ਹੈ ਇਹ ਪੰਜਾ ਸਾਹਿਬ ਵੱਲ ਨੂੰ ਤੁਰਨਗੇ। ਪੰਜਾ ਸਾਹਿਬ ਵੀ 2 ਦਿਨ ਦਾ ਸਟੇ ਹੋਵੇਗਾ। ਉਸ ਤੋਂ ਬਾਅਦ ਸ਼੍ਰੀ ਕਰਤਾਰਪੁਰ ਸਾਹਿਬ, ਜੋ ਗੁਰਦਾਸਪੁਰ ਦੇ ਬਿਲਕੁਲ ਸਾਹਮਣੇ ਪੈਂਦਾ ਹੈ, ਕਰਤਾਰਪੁਰ ਸਾਹਿਬ ਆਉਣਗੇ ਔਰ ਉਸ ਤੋਂ ਬਾਅਦ ਫਿਰ ਸੱਚਾ ਸੌਦਾ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਹੁੰਦੇ ਹੋਏ ਫਿਰ ਆਖਰੀ ਪੜਾਅ ਜਿਹੜਾ ਹੋਏਗਾ ਇਸ ਸਾਰੀ ਸੰਗਤ ਦਾ, ਉਹ ਹੋਵੇਗਾ ਲਾਹੌਰ ਦਾ। ਔਰ ਲਾਹੌਰ ਤੋਂ ਫਿਰ ਮੁੜ ਕੇ ਜਿਹੜਾ ਹੈ ਭਾਰਤ ਵੱਲ ਨੂੰ ਪਰਤਣਗੇ। ਇਹ ਸਾਰਾ ਜਿਹੜਾ ਪੈਂਡਾ ਹੈ, ਇਹ ਸਮੂਹ ਸੰਗਤ ਦਾ ਜਿਹੜਾ ਹੈ ਉਹ ਗੱਡੀਆਂ ਦੇ ਰਾਹੀਂ ਹੋਵੇਗਾ ਔਰ ਇਹਨਾਂ ਦਾ ਜਦੋਂ ਇਹ ਪਾਕਿਸਤਾਨ ਦੀ ਸਰਹੱਦ ਨੂੰ ਛੂਹਣਗੇ, ਉਹਦੇ ਪਾਰ ਜਾਣਗੇ, ਤਾਂ ਇਹਨਾਂ ਦਾ ਸਫ਼ਰ ਜਿਹੜਾ ਹੈ ਪਾਕਿਸਤਾਨ ਦੇ ਗੁਰਧਾਮਾਂ ਦਾ ਉਹ ਸ਼ੁਰੂ ਹੋ ਜਾਵੇਗਾ। ਮੈਂ ਫਿਰ ਤੋਂ ਇੱਕ ਵਾਰ ਦੱਸ ਦਿਆਂ ਕਿ ਸਭ ਤੋਂ ਪਹਿਲਾ ਪੜਾਅ ਜਿਹੜਾ ਹੈ ਉਹ ਸ਼੍ਰੀ ਨਨਕਾਣਾ ਸਾਹਿਬ ਦਾ ਹੋਵੇਗਾ। 2 ਦਿਨ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਫਿਰ ਇਹ ਜਾਣਗੇ ਅੱਗੇ ਆਪਣਾ ਪੰਜਾ ਸਾਹਿਬ, ਪੰਜਾ ਸਾਹਿਬ ਦੇ ਵਿੱਚੋਂ ਉੱਥੇ ਦਰਸ਼ਨ ਕਰਨ ਤੋਂ ਬਾਅਦ ਫਿਰ ਇਹਨਾਂ ਦਾ ਜਿਹੜਾ ਅਗਲਾ ਪੜਾਅ ਹੋਵੇਗਾ, ਉਹ ਹੋਵੇਗਾ ਸ੍ਰੀ ਕਰਤਾਰਪੁਰ ਸਾਹਿਬ। ਔਰ ਕਰਤਾਰਪੁਰ ਸਾਹਿਬ ਦਾ ਪੜਾਅ ਜਦੋਂ ਕੰਪਲੀਟ ਹੋਵੇਗਾ, ਕਰਤਾਰਪੁਰ ਸਾਹਿਬ ਤੋਂ ਬਾਅਦ ਇਹ ਸੰਗਤ ਜਿਹੜੀ ਹੈ ਉਹ ਜਾਏਗੀ ਸੱਚਾ ਸੌਦਾ ਸਾਹਿਬ, ਗੁਰਦੁਆਰਾ ਸੱਚਾ ਸੌਦਾ ਸਾਹਿਬ। ਔਰ ਉਸ ਤੋਂ ਬਾਅਦ ਲਾਹੌਰ ਤੋਂ ਹੁੰਦੇ ਹੋਏ, ਲਾਹੌਰ ਦੇ ਦਰਸ਼ਨ ਕਰਦੇ ਹੋਏ, ਲਾਹੌਰ ਤੋਂ ਬਾਅਦ ਫਿਰ ਇਹ ਮੁੜ ਕੇ ਜਿਹੜਾ ਹੈ ਉਹ ਇੱਥੇ ਭਾਰਤ ਵੱਲ ਨੂੰ ਪਰਤਣਗੇ ਔਰ
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਆਪ ਜੀ ਦੇ ਚਰਨਾਂ ਕਮਲਾਂ ਵਿਖੇ ਦੋਏ ਕਰ ਜੋੜ ਅਰਦਾਸ ਬੇਨਤੀ ਹੈ ਸਤਿਗੁਰ ਜੀ। ਜ਼ਾਹਰ ਪੀਰ ਜਗਤ ਗੁਰ ਬਾਬਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀਆਂ ਸਰਬੱਤ ਸੰਗਤਾਂ ਖੁਸ਼ੀਆਂ ਮਨਾ ਰਹੀਆਂ ਹਨ ਸਤਿਗੁਰ ਜੀ। ਇਹਨਾਂ ਹੀ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਦਾ ਜੱਥਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪ੍ਰਕਾਸ਼ ਅਸਥਾਨ ਸ੍ਰੀ ਨਨਕਾਣਾ ਸਾਹਿਬ ਤੇ ਪਾਕਿਸਤਾਨ ਦੇ ਹੋਰ ਗੁਰਧਾਮਾਂ ਦੀ ਯਾਤਰਾ ਵਾਸਤੇ ਜੱਥਾ ਤਿਆਰ ਹੋਇਆ ਹੈ। ਸਤਿਗੁਰ ਜੀ, ਆਪ ਜੀ ਦੇ ਚਰਨਾਂ ਪਾਸ ਬੇਨਤੀ ਹੈ, ਜਿਨ੍ਹਾਂ ਸੇਵਕਾਂ ਸੰਗਤਾਂ ਤੇ ਆਪ ਜੀ ਨੇ ਰਹਿਮਤ ਕਰਕੇ ਪਾਕਿਸਤਾਨ ਦੇ ਗੁਰਧਾਮਾਂ ਦੀ ਯਾਤਰਾ ਵਾਸਤੇ ਅਵਸਰ ਬਖਸ਼ੇ ਹਨ, ਆਪ ਜੀ ਦਾ ਸਰਬੱਤ ਸੰਗਤਾਂ ਵੱਲੋਂ ਕੋਟਾਨ ਕੋਟਾਨ ਸ਼ੁਕਰਾਨਾ ਹੈ ਜੀ। ਕਿਰਪਾ ਕਰੋ, ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ ਸਤਿਗੁਰ ਜੀ। ਰਾਹ ਪੈਂਡਿਆਂ ਵਿੱਚ ਅੰਗ ਸੰਗ ਸਹਾਈ ਹੋਣਾ, ਨਿਰਬਿਘਨਤਾ ਸਹਿਤ ਆਪ ਜੀ ਨੇ ਇਹ ਯਾਤਰਾ ਸੰਪੂਰਨ ਕਰਵਾਣੀ ਸਤਿਗੁਰ ਜੀ। ਸਭਨਾਂ ਨੂੰ ਦੇਹ ਅਰੋਗਤਾ, ਸਰੀਰਕ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ ਸਤਿਗੁਰ ਜੀ। ਭੈ ਭਾਵਨੀ ਦੇ ਨਾਲ ਆਪ ਜੀ ਨੇ ਯਾਤਰਾ ਕਰਨ ਦੇ ਬਲ ਬੁੱਧ ਸਮਰੱਥਾ ਬਖਸ਼ਿਸ਼ ਕਰਨੀ। ਸਰਬੱਤ ਸੰਗਤਾਂ ਦਾ ਜੱਥਾ ਤਿਆਰ ਹੈ ਸਤਿਗੁਰ ਜੀ। ਆਪ ਜੀ ਰਵਾਨਗੀ ਵਾਸਤੇ ਆਗਿਆ ਬਖਸ਼ੋ ਜੀ। ਸਭਨਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਕੋਟਾਨ ਕੋਟਾਨ ਸ਼ੁਕਰਾਨਾ ਹੈ। ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ। ਸਰਬੱਤ ਦੇ ਕਾਰਜ ਰਾਸ ਕਰਨੇ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆਪ ਜੀ ਨੂੰ ਦੱਸ ਦਈਏ ਕਿ ਅਰਦਾਸ ਜੋ ਹੈ ਉਹ ਯਾਤਰਾ ਦੀ ਇੱਥੋਂ ਅੱਜ ਸ਼ੁਰੂਆਤ ਜੋ ਹੋ ਰਹੀ ਹੈ, ਸ੍ਰੀ ਨਨਕਾਣਾ ਸਾਹਿਬ ਵੱਲ ਨੂੰ ਜੋ ਯਾਤਰਾ ਹੋਵੇਗੀ। ਆਪ ਜੀ ਨੂੰ ਦੱਸ ਦਈਏ ਕਿ
ਉਸ ਤੋਂ ਪਹਿਲਾਂ ਕਿ ਅਸੀਂ ਇਹ ਹਾਰ ਜਿਹੜੇ ਪਾ ਕੇ ਉੱਥੋਂ ਰਵਾਨਗੀ
ਹਾਂਜੀ ਭਾਜੀ, ਅੱਗੇ, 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 ਅੱਗੇ। ਇੱਥੇ ਸਾਹਮਣੇ। ਬਸ ਠੀਕ ਹੈ, ਠੀਕ ਹੈ ਸਰ, ਠੀਕ ਹੈ ਜੀ।
ਆਪ ਜੀ ਦੱਸ ਦਈਏ ਕਿ ਇਹ ਯਾਤਰਾ ਜਿਹੜੀ ਹੈ, ਇਹ 10 ਦਿਨ ਦੀ ਯਾਤਰਾ ਸ਼੍ਰੀ ਨਨਕਾਣਾ ਸਾਹਿਬ ਪਾਕਿਸਤਾਨ ਦੀ ਜਿਹੜੀ ਹੈ ਉਹ ਹੋਵੇਗੀ ਔਰ ਸ਼੍ਰੀ ਨਨਕਾਣਾ ਸਾਹਿਬ ਤੋਂ ਹੁੰਦੇ ਹੋਏ ਪੰਜਾ ਸਾਹਿਬ, ਪੰਜਾ ਸਾਹਿਬ ਤੋਂ
ਭਾਜੀ, ਭਾਜੀ, ਸਾਹਮਣੇ ਹੋ ਕੇ, ਸਾਹਮਣੇ ਹੋ ਕੇ।
ਕਰਤਾਰਪੁਰ ਸਾਹਿਬ ਔਰ ਕਰਤਾਰਪੁਰ ਸਾਹਿਬ ਤੋਂ ਗੁਰਦੁਆਰਾ ਸੱਚਾ ਸੌਦਾ ਸਾਹਿਬ ਔਰ ਸੱਚਾ ਸੌਦਾ ਸਾਹਿਬ ਤੋਂ ਹੁੰਦੇ ਹੋਏ ਫਿਰ ਅਖੀਰ ਦੇ ਵਿੱਚ ਜੋ ਲਾਹੌਰ ਦੇ ਵਿੱਚ ਜਿਹੜਾ ਹੈ ਇਹ ਯਾਤਰਾ ਸੰਪੰਨ ਹੋ ਕੇ ਫਿਰ ਮੁੜ ਭਾਰਤ ਨੂੰ ਜਿਹੜੀ ਹੈ ਪਰਤੇਗੀ। ਔਰ ਇਹ ਸਾਰੇ ਖੁਸ਼ਨਸੀਬ ਜਿਹੜੀ ਸੰਗਤ ਹੈ ਜੰਮੂ ਦੀ, ਇਹ 88 ਬੰਦੇ, 94 ਲੋਕਾਂ ਦਾ ਵੀਜ਼ਾ ਲੱਗਿਆ ਸੀ, ਮਗਰ 88 ਜਿਹੜੇ ਸੰਗਤ ਦੇ ਬੰਦੇ ਨੇ ਉਹਨਾਂ ਨੂੰ ਸੁਭਾਗ ਪ੍ਰਾਪਤ ਹੋਇਆ ਹੈ। 88 ਦਾ,
94, 94।
88 ਬੰਦਿਆਂ ਨੂੰ ਸੁਭਾਗ ਪ੍ਰਾਪਤ ਹੋਇਆ ਹੈ ਜਾਣ ਦਾ ਪਾਕਿਸਤਾਨ ਦੀ ਜਿਹੜੀ ਗੁਰਧਾਮਾਂ ਦੀ ਯਾਤਰਾ ਦੇ ਲਈ। ਤੋ ਉਮੀਦ ਕਰਦੇ ਹਾਂ ਕਿ ਇਹਨਾਂ ਦੀ ਯਾਤਰਾ ਜਿਹੜੀ ਹੈ ਉਹ ਗੁਰੂ ਪਾਤਸ਼ਾਹ ਆਪ ਅੰਗ ਸੰਗ ਹੋ ਕੇ ਜਿਹੜੀ ਹੈ ਉਹ ਸਫਲ ਕਰਨਗੇ ਔਰ ਇਹ ਸਾਰੇ ਯਾਤਰੀ ਜਿਹੜੇ ਨੇ ਗੁਰੂ ਧਾਮਾਂ ਦੇ ਦਰਸ਼ਨ ਕਰਕੇ ਸੁੱਖ ਦੇ ਨਾਲ ਜਿਹੜਾ ਹੈ ਮੁੜ ਕੇ ਭਾਰਤ ਵੱਲ ਨੂੰ ਪਹੁੰਚਣਗੇ। ਔਰ ਆਓ ਆਪ ਜੀ ਨੂੰ ਹੁਣ ਦਰਸ਼ਨ ਵੀ ਕਰਵਾ ਦਿਆਂਗੇ। ਇਹ ਜੋ ਯਾਤਰਾ ਦੀ ਬੱਸ ਹੈ ਜਿਹੜੀ, ਉਹ ਇੱਥੋਂ ਥੋੜ੍ਹੀ ਹੀ ਦੇਰ ਤੱਕ ਜਿਹੜੀ ਹੈ ਉਹ ਰਵਾਨਾ ਹੋਏਗੀ। ਅਸੀਂ ਉਸ ਬੱਸ ਦੇ ਵਿੱਚ ਅਤੇ ਉਹਨਾਂ ਯਾਤਰੀਆਂ ਦੇ ਨਾਲ ਵੀ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ ਕਿ ਆਖਿਰ ਉਹਨਾਂ ਨੂੰ ਇਸ ਵੇਲੇ ਜਿਹੜਾ ਹੈ ਉਹ ਕੀ ਐਸਾ ਮਹਿਸੂਸ ਹੋ ਰਿਹਾ ਹੈ, ਕਿਉਂਕਿ ਇਹ ਬੜੇ ਘੱਟ ਲੋਕੀ ਹੁੰਦੇ ਨੇ ਜਿਹੜੇ ਇਹ ਗੁਰਧਾਮਾਂ ਦੀ ਯਾਤਰਾ ਦੇ ਲਈ ਜਾ ਰਹੇ ਨੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬੋਲੇ ਸੋ ਨਿਹਾਲ। ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੋਲੇ ਸੋ ਨਿਹਾਲ।
ਔਰ ਆਪ ਜੀ ਦੇਖ ਰਹੇ ਹੋ ਕਿ
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ। ਸੰਗਤ ਜਿਹੜੀ ਹੈ ਉਹ ਬੱਸ ਦੇ ਉੱਤੇ ਸਵਾਰ ਹੋਣ ਵਾਲੀ ਹੈ ਔਰ ਆਪ ਜੀ ਦੇਖ ਰਹੇ ਹੋ ਕਿ ਕਿੰਨੀ ਖੁਸ਼ੀ ਦੇ ਨਾਲ ਇਹ ਜਾ ਰਹੇ ਨੇ। ਔਰ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਮਹਿਸੂਸ ਕਰ ਰਹੇ ਹੋ ਅੱਜ ਤੁਸੀਂ?
ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ ਕਿ ਪਿਛਲੇ ਸਾਲ ਵੀ ਲਗਾਇਆ ਸੀ ਵੀਜ਼ਾ, ਪਿਛਲੀ ਵਾਰ ਨਹੀਂ ਲੱਗਾ, ਇਸ ਵਾਰ ਮਹਾਰਾਜ ਦੀ ਅਪਾਰ ਕਿਰਪਾ ਹੋਈ ਹੈ ਤੇ ਵੀਜ਼ਾ ਲੱਗ ਗਿਆ। ਗੁਰੂ ਨਾਨਕ ਦੇਵ ਦੇ ਗੁਰਪੁਰਬ ਤੇ ਉਹ ਪੰਜਾ ਸਾਹਿਬ ਜਾਇਆ ਕਰਦੇ ਆ, ਨਨਕਾਣਾ ਸਾਹਿਬ ਜਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੈਸਾ ਮਹਿਸੂਸ ਹੋ ਰਿਹਾ ਅੱਜ ਵੀਜ਼ਾ ਲੱਗਿਆ?
ਬਹੁਤ ਬਹੁਤ ਅੱਛਾ, ਬਹੁਤ। ਮਹਾਰਾਜ, ਕੁਲਾਂ ਤਰ ਗਈਆਂ ਸਾਡੀਆਂ।
ਵਾਹ ਜੀ ਵਾਹ।
ਵਾਹ, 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 ਵਾਹ। ਤੇ ਤਿੰਨ ਵਾਰੀ ਅਪਲਾਈ ਕੀਤਾ ਪਹਿਲੇ। ਜੀ। ਤੀਜੀ ਵਾਰੀ ਉਹ ਨੰਬਰ ਆਇਆ ਅੱਜ। ਤੇ ਮੈਂ
ਬਹੁਤ ਬਹੁਤ ਮੁਬਾਰਕ ਹੈ ਤੁਹਾਨੂੰ ਵੀ।
ਮੈਂ ਸਾਡੀ ਹੁਣ ਲਾਸਟ ਉਮਰ ਹੈ, 80 ਪਲੱਸ ਆ। ਤੇ ਹੁਣ ਲਾਸਟ ਉਮਰ ਦੇ ਵਿੱਚ ਜਾ ਕੇ ਤੇ ਹੋਈ ਹੈ। ਇਹ ਫਿਰ ਮਹਾਰਾਜ ਨੇ ਸਾਡੀ ਅਰਦਾਸ ਕਬੂਲ ਕੀਤੀ ਹੈ। ਅਸੀਂ ਬਹੁਤ ਬਹੁਤ ਖੁਸ਼ੀ ਹਾਂ, ਬਹੁਤ ਖੁਸ਼ੀ ਹਾਂ।
ਮਾਤਾ ਜੀ, ਕੀ ਨਾਂ ਤੁਹਾਡਾ?
ਬਲਵੰਤ ਕੌਰ।
ਅੱਜ ਕੈਸਾ ਮਹਿਸੂਸ ਕਰ ਰਹੇ ਹੋ, ਗੁਰੂ ਨਾਨਕ ਪਾਤਸ਼ਾਹ ਜੀ ਦੇ ਗੁਰਧਾਮਾਂ ਦੇ ਵਿੱਚ ਦਰਸ਼ਨ ਕਰਨ ਜਾ ਰਹੇ ਹੋ?
ਮੈਂ ਜੀ ਸੱਤਵੀਂ ਵਾਰ ਜਾ ਰਹੀ ਹਾਂ।
ਅੱਛਾ, ਸੱਤਵੀਂ ਵਾਰ ਜਾ ਰਹੇ ਹੋ? ਮਤਲਬ ਬਾਰ-ਬਾਰ ਜਾਣ ਦਾ ਮਨ ਕਰ ਰਿਹਾ ਹੈ।
ਮਨ ਕਰਦਾ, ਬਾਬਾ ਬੁਲਾਉਂਦਾ ਤੇ ਅਸੀਂ ਜਾਂਦੇ ਹਾਂ। ਤੇ ਸਾਡੀ ਅਸੀਂ ਡਿਗਿਆਣੇ ਆਸ਼ਰਮ।
ਕਿੱਥੇ ਦੇ ਰਹਿਣ ਵਾਲੇ ਹੋ ਤੁਸੀਂ? ਅੱਛਾ, ਡਿਗਿਆਣੇ ਦੇ।
ਹਾਂਜੀ, ਹਾਂਜੀ।
ਵੀਰ ਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਂ ਜੀ ਅਮਰੀਕ ਸਿੰਘ। ਮੈਂ ਪੌਣੀ ਭਾਰਖ ਦਾ ਰਹਿਣ ਵਾਲਾ, ਪੌਣੀ ਮੇਰੇ ਘਰ ਗੁਰਦੁਆਰਾ ਸਾਹਿਬ ਦੇ ਕੋਲ। ਸਾਹਿਬ ਜੀ, ਪਹਿਲੀ ਵਾਰੀ ਮੈਂ ਜਾ ਰਿਹਾ ਪਾਕਿਸਤਾਨ ਗੁਰਦੁਆਰਾ।
ਅੱਜ ਕੈਸਾ ਮਹਿਸੂਸ ਕਰ ਰਹੇ ਹੋ?
ਇਤਨਾ ਆਨੰਦ ਆ ਰਿਹਾ ਹੈ ਕਿ ਮੈਂ ਕੁਝ ਬੋਲ ਨਹੀਂ ਸਕਦਾ, ਇਤਨਾ ਆਨੰਦ ਹੈ, ਇਤਨਾ ਬੜਾ, ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਗੁਰੂ ਸਾਹਿਬ ਦੀ ਧਰਤੀ ਜੋ ਜਨਮ ਸਥਾਨ ਤੇ ਜਾ ਕੇ ਨਤਮਸਤਕ ਹੋਵਾਂਗਾ। ਬਹੁਤ ਮੈਨੂੰ ਖੁਸ਼ੀ ਹੋ ਰਹੀ ਹੈ, ਬਹੁਤ ਜ਼ਿਆਦਾ, ਔਰ ਬਹੁਤ ਬੜਾ ਧੰਨਵਾਦ ਸਾਰਿਆਂ ਦਾ, ਤੁਹਾਡਾ ਸਾਰਿਆਂ ਦਾ, ਸੰਗਤ ਦਾ ਬਹੁਤ ਧੰਨਵਾਦ ਹੈ, ਬਹੁਤ ਜ਼ਿਆਦਾ, ਔਰ ਪ੍ਰਬੰਧਕਾਂ ਦਾ ਬਹੁਤ ਧੰਨਵਾਦ ਕਰਦਾ।
ਬਹੁਤ ਬਹੁਤ ਮੁਬਾਰਕ ਹੈ ਜੀ ਤੁਹਾਨੂੰ ਵੀ ਸਾਰਿਆਂ ਨੂੰ। ਔਰ ਤੁਸੀਂ ਦੇਖ ਰਹੇ ਹੋ ਕਿ ਇਸ ਵੇਲੇ ਹਰ ਕੋਈ ਬੰਦਾ ਖੁਸ਼ਕਿਸਮਤ ਆਪਣੇ ਆਪ ਨੂੰ ਸਮਝ ਰਿਹਾ ਹੈ ਕਿਉਂਕਿ ਗੁਰਧਾਮਾਂ ਜਾ ਰਿਹਾ। ਵੀਰ ਪਰਮਜੀਤ ਸਿੰਘ ਜੀ, ਆਪ ਜੀ ਐਜ਼ ਏ ਇੰਚਾਰਜ ਜਥੇ ਦੇ ਨਾਲ ਜਾ ਰਹੇ ਹੋ, ਕੈਸਾ ਮਹਿਸੂਸ ਕਰ ਰਹੇ ਹੋ? ਕਿਉਂਕਿ ਬੜੀ ਵੱਡੀ ਇੱਕ ਜ਼ਿੰਮੇਵਾਰੀ ਵੀ ਲੈ ਕੇ ਜਾ ਰਹੇ ਹੋ।
ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਇਹਦੇ 'ਚ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਕਿ ਜ਼ਿੰਮੇਵਾਰੀ ਜਿਹੜੀ ਹੈ, ਉਹ ਗੁਰੂ ਮਹਾਰਾਜ ਦੀ ਆਪਣੀ, ਉਹ ਹੀ ਜ਼ਿੰਮੇਵਾਰੀ ਲੈਂਦੇ ਨੇ ਸਾਰਿਆਂ ਦੀ ਤੇ ਅਸੀਂ ਚੱਲਦੇ ਹਾਂ। ਚਲੋ, ਉਹ ਜਥੇ ਦੀ ਅਗਰ ਕਰ ਰਹੇ ਹਾਂ, ਅਸੀਂ ਸਭ ਕਹਿੰਦੇ ਹਾਂ ਕਿ ਜਿਤਨੀ ਸੰਗਤ ਸਾਡੀ ਜਾ ਰਹੀ ਹੈ, ਇਹ ਜੋ ਮਨ ਦੇ ਵਿੱਚ ਇੱਛਾ ਨੇ, ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਕੇ ਤੇ ਸਹੀ ਸਲਾਮਤ ਵਾਪਸ ਆਉਣ। ਤੇ ਇੱਥੇ ਆ ਕੇ ਵੀ ਅਖੰਡ ਪਾਠ ਸਾਹਿਬ ਰਖਾਇਆ ਜਾਏਗਾ, ਜਿਹੜਾ 15 ਤਰੀਕ ਭੋਗ ਪਏਗਾ, 13 ਨੂੰ ਰਖਾਇਆ ਜਾਏਗਾ। ਤੇ ਇਹ ਅਸੀਂ ਆਪਣਾ ਮੀਡੀਆ ਜਿਹੜੀ ਹੈ, ਸਾਡੀ ਸਾਰੀ ਸਰਕਾਰਾਂ ਦੋਨੋਂ, ਪਾਕਿਸਤਾਨ ਦੀ ਤੇ ਸਾਡੀ ਭਾਰਤ ਦੀ ਸਰਕਾਰ, ਅਸੀਂ ਦੋਨਾਂ ਸਰਕਾਰਾਂ ਦਾ ਬਹੁਤ ਬਹੁਤ ਅਤੇ ਡਿਸਟ੍ਰਿਕਟ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅਸੀਂ ਅੱਗੇ ਅੱਗੇ ਵਾਸਤੇ ਵੀ ਇਸੇ ਤਰ੍ਹਾਂ ਜਿਹੜਾ ਸੰਗਤ ਜਾਂਦੀ ਰਹੇ ਤੇ ਇਹ ਸਾਡੀ ਦੋਨੋਂ ਸਟੇਟ ਸਰਕਾਰਾਂ ਅਤੇ ਡਿਸਟ੍ਰਿਕਟ ਕਮੇਟੀ ਨਾਲ ਸਹਿਯੋਗ ਦੇ ਕੇ ਤੇ ਸੰਗਤਾਂ ਨੂੰ ਭੇਜਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਆਪ ਜੀ ਦੇਖ ਰਹੇ ਹੋ ਕਿ ਬੱਸ ਦੇ ਵਿੱਚ ਇਸ ਵੇਲੇ ਸੰਗਤਾਂ ਸਵਾਰ ਹੋ ਚੁੱਕੀਆਂ ਨੇ। ਅਸੀਂ ਕੋਸ਼ਿਸ਼ ਕਰੀਏ ਇਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਰਸ਼ਨਾਂ ਦੇ ਲਈ ਜਾ ਰਹੇ ਹੋ ਤੁਸੀਂ, ਨਨਕਾਣਾ ਸਾਹਿਬ ਵੀ ਜਾਓਗੇ, ਪੰਜਾ ਸਾਹਿਬ ਵੀ ਜਾਓਗੇ, ਫਿਰ ਕਰਤਾਰਪੁਰ ਸਾਹਿਬ ਵੀ ਜਾਓਗੇ ਔਰ ਉਸ ਤੋਂ ਬਾਅਦ ਸੱਚਾ ਸੌਦਾ ਲਾਹੌਰ। ਕੈਸਾ ਮਹਿਸੂਸ ਕਰੋਗੇ ਉੱਥੇ ਜਾ ਕੇ? ਕੀ ਲੱਗ ਰਿਹਾ ਤੁਹਾਨੂੰ ਅੱਜ?
ਨਹੀਂ, ਅੱਜ ਅਸੀਂ ਆਪਣੇ ਆਪ ਨੂੰ ਬੜਾ ਸੁਭਾਗ ਵਾਲੇ ਮੰਨ ਰਹੇ ਹਾਂ, ਸਾਨੂੰ ਜਾਣ ਦਾ ਮੌਕਾ ਮਿਲ ਰਿਹਾ ਹੈ।
ਚਲੋ ਜੀ, ਬਹੁਤ ਬਹੁਤ ਮੁਬਾਰਕ ਹੈ ਤੁਹਾਨੂੰ ਵੀ ਸਾਰਿਆਂ ਨੂੰ, ਕਿਉਂਕਿ ਸੁਭਾਗ ਮੌਕਾ ਜਿਹੜਾ ਹੈ ਬਹੁਤ ਘੱਟ ਲੋਕਾਂ ਨੂੰ ਮਿਲਦਾ ਹੈ। ਅਸੀਂ ਕੋਸ਼ਿਸ਼ ਕਰੀਏ ਬੱਸ ਦੇ ਦੂਸਰੀ ਸਾਈਡ ਵੀ ਅਗਰ ਕੋਈ ਸਾਹਮਣੇ ਹੋਏ ਤੇ ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਕੋਸ਼ਿਸ਼ ਕਰਾਂਗੇ ਕਿ ਇਹ ਇਹਨਾਂ ਨੂੰ ਪੁੱਛੀਏ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਔਰ ਤੁਸੀਂ ਦੇਖ ਰਹੇ ਹੋ ਇਹਨਾਂ ਕੋਲੋਂ ਬਾਰੀ ਨਹੀਂ ਖੁੱਲ ਰਹੀ, ਲੇਕਿਨ ਅਸੀਂ ਕੋਸ਼ਿਸ਼ ਕਰਾਂਗੇ ਕਿ ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਇਹ ਜੋ ਯਾਤਰਾ ਜਾ ਰਹੀ ਹੈ, ਆਪ ਜੀ ਨੂੰ ਮੈਂ ਫਿਰ ਇੱਕ ਵਾਰ ਦੱਸ ਦਿਆਂ ਕਿ ਇਹ ਜੋ ਯਾਤਰਾ ਜਾ ਰਹੀ ਹੈ, ਇਹ ਪਾਕਿਸਤਾਨ ਦੇ ਵਿੱਚ 10 ਦਿਨ ਤੱਕ ਇਹ ਰੁਕਣਗੇ ਸਾਰੇ ਯਾਤਰੀ ਔਰ 10 ਦਿਨ ਤੋਂ ਬਾਅਦ ਫਿਰ ਇਹ ਵਾਪਸ ਮੁੜ ਕੇ ਜਿਹੜਾ ਹੈ ਉਹ ਭਾਰਤ ਨੂੰ ਪਰਤਣਗੇ ਔਰ ਕਾਫੀ ਜਗ੍ਹਾ ਦੇ ਵਿੱਚ ਜਾਣਗੇ। ਬੱਸ ਦੇ ਵਿੱਚ ਬੈਠੇ ਹੋਏ ਯਾਤਰੀ ਜਿਹੜੇ ਨੇ ਉਹ ਅਸੀਂ ਇਹਨਾਂ ਦੇ ਨਾਲ ਵੀ ਕੋਸ਼ਿਸ਼ ਕਰੀਏ ਗੱਲਬਾਤ ਕਰਨ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ, ਫਤਿਹ।
ਕੀ ਨਾਂ ਹੈ ਜੀ ਤੁਹਾਡਾ?
ਇੰਦਰ ਸਿੰਘ ਜੀ।
ਅੱਜ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਕਸ਼ਮੀਰ ਦੇ।
ਕਸ਼ਮੀਰ ਤੋਂ ਤੁਸੀਂ ਆਏ ਹੋ ਅੱਜ ਤੇ ਜੰਮੂ ਤੋਂ ਰਵਾਨਾ ਹੋ ਰਹੇ ਹੋ ਯਾਤਰਾ ਦੇ ਲਈ, ਕੈਸਾ ਮਹਿਸੂਸ ਹੋ ਰਿਹਾ ਹੈ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਅਕਾਲ ਪੁਰਖ ਨੇ ਸਾਡੀ ਬੇਨਤੀ ਨੂੰ ਕਬੂਲ ਕੀਤਾ ਹੈ ਕਿ ਸਾਨੂੰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਸਥਾਨ ਦੀ ਦਰਸ਼ਨ ਕਰਨ ਦਾ ਅਵਸਰ ਦੇ ਰਹੇ ਨੇ ਸਾਨੂੰ। ਇਸ ਵਾਸਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ।
ਆਪ ਜੀ ਦਾ ਕੀ ਨਾਮ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਨਾਮ ਤਰਲੋਕ ਸਿੰਘ ਹੈ ਜੀ।
ਤੁਸੀਂ ਵੀ ਕਸ਼ਮੀਰ ਤੋਂ ਹੀ ਹੋ?
ਅਸੀਂ ਜਨਾਬ ਡਿਸਟ੍ਰਿਕਟ ਅਨੰਤਨਾਗ ਤੋਂ ਆ ਗਏ ਹਾਂ।
ਕੈਸਾ ਲੱਗ ਰਿਹਾ ਅੱਜ?
ਬਹੁਤ ਵਧੀਆ ਪ੍ਰੋਗਰਾਮ ਲੱਗ ਰਿਹਾ ਇੱਥੇ ਸਾਡਾ। ਸ਼ਮਸ਼ੇਰ ਸਿੰਘ ਦੇ ਅਸੀਂ ਬਹੁਤ ਅਤੀ ਧੰਨਵਾਦ ਹੈ, ਨਾਲੇ ਆਪਣੇ ਪਾਕਿਸਤਾਨ ਗੌਰਮੈਂਟ ਦੇ, ਇੰਡੀਆ ਗੌਰਮੈਂਟ ਦੇ ਬਹੁਤ ਹੀ ਅਸੀਂ ਅਤੀ ਧੰਨਵਾਦ ਕਰਦੇ ਹਾਂ ਕਿ ਜਿਹੜੇ ਕਿ ਸਾਨੂੰ ਯਾਤਰਾ ਵਾਸਤੇ ਇੱਥੋਂ ਰਵਾਨਗੀ ਕਰ ਰਹੇ ਨੇ। ਬਹੁਤ ਹੀ ਬਹੁਤ ਅਸੀਂ ਦਿਲ ਦੀ ਗਹਿਰਾਈ ਨਾਲ ਸ਼ੁਕਰਗੁਜ਼ਾਰ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਔਰ ਤੁਸੀਂ ਦੇਖ ਰਹੇ ਹੋ ਕਿ ਹਰ ਇੱਕ ਜਿਹੜੇ ਯਾਤਰੀ ਜਾ ਰਹੇ ਨੇ, ਹਰ ਇੱਕ ਦੇ ਚਿਹਰੇ ਤੇ ਇੱਕ ਨੂਰ ਜਿਹੜਾ ਝਲਕ ਰਿਹਾ, ਕਿਉਂਕਿ ਗੁਰੂ ਪਾਤਸ਼ਾਹ ਜੀ ਦੇ ਦਰਸ਼ਨਾਂ ਦੇ ਲਈ ਜਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਤੁਹਾਡਾ?
ਕੁਲਦੀਪ ਸਿੰਘ ਜੀ।
ਅੱਜ ਪਹਿਲੀ ਵਾਰ ਜਾ ਰਹੇ ਹੋ?
ਪਹਿਲੀ ਵਾਰ ਜੀ, ਪਹਿਲੀ ਵਾਰ।
ਕਿੰਨੀ ਉਮਰ ਹੈ ਤੁਹਾਡੀ?
ਸਾਡੀ ਉਮਰ ਹੋ ਗਈ 74।
74। ਅੱਜ ਕੈਸਾ ਮਹਿਸੂਸ ਕਰ ਰਹੇ ਹੋ?
ਬੜਾ ਖੁਸ਼ੀ, ਬੜੀ ਖੁਸ਼ੀ।
ਗੁਰੂ ਧਾਮਾਂ ਦੇ ਦਰਸ਼ਨਾਂ ਨੂੰ ਜਾਓਗੇ?
ਬੜੀ ਖੁਸ਼ੀ ਮਹਿਸੂਸ ਹੈ, ਬਹੁਤ ਖੁਸ਼ੀ।
ਖੁਸ਼ੀ ਮਹਿਸੂਸ ਕਰ ਰਹੇ ਹੋ?
ਹਾਂ, ਬਹੁਤ ਜ਼ਿਆਦਾ ਹੈ।
ਤੋ ਤੁਸੀਂ ਦੇਖ ਰਹੇ ਹੋ ਕਿ ਹਰ ਇੱਕ ਬੰਦਾ ਜਿਹੜਾ ਹੈ ਉਹ ਖੁਸ਼ ਹੈ ਔਰ ਖੁਸ਼ੀ ਮਹਿਸੂਸ ਕਰ ਰਿਹਾ ਹੈ, ਔਰ ਕਿਉਂਕਿ ਇਹੋ ਜਿਹਾ ਸੁਭਾਗ ਸਮਾਂ ਜਿਹੜਾ ਹੈ ਆਮ ਤੌਰ ਤੇ ਹਰ ਇੱਕ ਨੂੰ ਨਹੀਂ ਪ੍ਰਾਪਤ ਹੁੰਦਾ। ਔਰ ਇਹ ਬੱਸ ਦੇ ਵਿੱਚ ਸਾਰੇ ਯਾਤਰੀ ਤੁਸੀਂ ਦੇਖ ਰਹੇ ਹੋ ਖੁਸ਼ੀ ਖੁਸ਼ੀ ਜਿਹੜਾ ਹੈ ਉਹ ਇੱਥੋਂ ਰਵਾਨਾ ਹੋ ਰਹੇ ਨੇ। ਔਰ ਇਹਨਾਂ ਨੂੰ ਅਸੀਂ ਵੀ ਅਰਦਾਸ ਕਰਾਂਗੇ ਕਿ ਇਹਨਾਂ ਦੀ ਯਾਤਰਾ ਜਿਹੜੀ ਹੈ ਉਹ ਸਫਲ ਹੋਵੇ ਔਰ ਅਰਦਾਸਾਂ ਕਰਕੇ ਆਉਣ ਇੱਥੇ ਦੇ ਸਿੱਖਾਂ ਦੇ ਲਈ ਵੀ ਤੇ ਉੱਥੇ ਦੇ ਸਿੱਖਾਂ ਦੇ ਲਈ ਵੀ, ਔਰ ਉਮੀਦ ਕਰਾਂਗੇ ਕਿ ਇਹ ਇਹਨਾਂ ਦੀ ਜਿਹੜੀ ਯਾਤਰਾ ਹੈ ਉਹ ਸਫਲ ਰਹੇਗੀ। ਫਿਰ ਤੋਂ ਇੱਕ ਵਾਰ ਅਖੀਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇਹ ਜੋ ਬੱਸ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਪਾਕਿਸਤਾਨ ਨਨਕਾਣਾ ਸਾਹਿਬ ਦੀ ਯਾਤਰਾ ਦੇ ਲਈ ਜਾ ਰਹੀ ਹੈ। 94 ਲੋਕਾਂ ਦਾ ਵੀਜ਼ਾ ਲੱਗਿਆ ਸੀ, ਜਿਹਦੇ ਵਿੱਚੋਂ 88 ਬੰਦੇ ਜਿਹੜੇ ਨੇ ਉਹ ਇਸ ਬੱਸ ਦੇ ਵਿੱਚ ਜਾ ਰਹੇ ਨੇ। ਔਰ ਆਪ ਜੀ ਨੂੰ ਦੱਸੀਏ ਕਿ ਇਹ ਸਭ ਤੋਂ ਪਹਿਲੇ ਜਦੋਂ ਪਾਕਿਸਤਾਨ ਦੇ ਬਾਰਡਰ ਦੇ ਵਿੱਚ ਐਂਟਰ ਕਰਨਗੇ, ਉੱਥੇ ਦੀ ਸਰਹੱਦ ਨੂੰ ਪਾਰ ਕਰਨਗੇ, ਭਾਰਤ ਤੋਂ ਜਦੋਂ ਪਾਕਿਸਤਾਨ ਨੂੰ ਐਂਟਰ ਕਰਨਗੇ ਤਾਂ ਸਭ ਤੋਂ ਪਹਿਲਾਂ ਇਹ ਨਨਕਾਣਾ ਸਾਹਿਬ ਜਾਣਗੇ। ਨਨਕਾਣਾ ਸਾਹਿਬ ਤੋਂ ਹੋ ਕੇ ਇਹ ਫਿਰ ਜਾਣਗੇ ਪੰਜਾ ਸਾਹਿਬ। ਪੰਜਾ ਸਾਹਿਬ ਤੋਂ ਬਾਅਦ ਇਹਨਾਂ ਦੀ ਜਿਹੜੀ ਯਾਤਰਾ ਹੈ ਉਹ ਜਾਏਗੀ ਸਿੱਧਾ ਕਰਤਾਰਪੁਰ ਸਾਹਿਬ, ਔਰ ਕਰਤਾਰਪੁਰ ਸਾਹਿਬ ਤੋਂ ਬਾਅਦ ਫਿਰ ਇਹ ਡੇਰਾ ਸੱਚਾ ਸੌਦਾ ਸਾਹਿਬ, ਗੁਰਦੁਆਰਾ ਸੱਚਾ ਸੌਦਾ ਸਾਹਿਬ ਵਿੱਚ ਜਾਣਗੇ। ਉਸ ਤੋਂ ਬਾਅਦ ਲਾਹੌਰ ਤੋਂ ਹੁੰਦੇ ਹੋਏ ਇਹਨਾਂ ਦੀ ਯਾਤਰਾ ਜਿਹੜੀ ਹੈ ਸੰਪੰਨ ਹੋਏਗੀ। ਔਰ ਆਪ ਜੀ ਦੇਖ ਰਹੇ ਹੋ ਕਿ ਗੱਡੀ ਜਿਹੜੀ ਹੈ ਉਹ ਇੱਥੋਂ ਹੁਣ ਰਵਾਨਾ ਹੋ ਰਹੀ ਹੈ। ਇਹਨਾਂ ਦੀ ਯਾਤਰਾ ਜਿਹੜੀ ਹੈ ਉਹ ਸੰਪੂਰਨ ਹੋਵੇ ਵਧੀਆ ਤਰੀਕੇ ਦੇ ਨਾਲ, ਅਸੀਂ ਵੀ ਅਰਦਾਸ ਕਰਾਂਗੇ। ਔਰ ਗੁਰਦੁਆਰਾ ਬਾਬਾ ਫਤਿਹ ਸਿੰਘ ਵਿੱਚੋਂ ਇਹ ਜਿਹੜੀ ਯਾਤਰਾ ਹੈ ਉਹ ਸ਼ੁਰੂ ਹੋਈ ਹੈ। ਔਰ ਉਮੀਦ ਕਰਾਂਗੇ ਤੁਹਾਨੂੰ ਇਹ ਵੀਡੀਓ ਜਿਹੜੀ ਹੈ ਬੜੀ ਅੱਛੀ ਲੱਗੇਗੀ ਔਰ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਔਰ ਕਮ ਸੇ ਕਮ ਅਰਦਾਸ ਜ਼ਰੂਰ ਕਰਿਓ ਕਿ ਇਹਨਾਂ ਸਾਰੇ ਯਾਤਰਾਵਾਂ ਦੀ ਜਿਹੜੀ ਯਾਤਰਾ ਹੈ ਉਹ ਸਫਲ ਰਹੇ। ਦੇਖਦੇ ਰਹੋ AAPSI SAANJH TV, ਇਸ ਤਰ੍ਹਾਂ ਦੀ ਹੋਰ ਵੀ ਖਬਰਾਂ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।